ਅੱਜ ਦੀ ਡੇਟ ਵਿੱਚ ਯਾਰ ਕੋਈ ਵੀ ਐਡਾ ਵੱਡਾ ਰਿਸਕ ਨਹੀਂ ਲੈ ਸਕਦਾ ਜਿਹੜਾ ਭਾਨੇ ਸਿੱਧੂ ਨੇ ਲੈ ਰੱਖਿਆ। ਅੱਜ ਦੀ ਡੇਟ ਵਿੱਚ ਐਡਾ ਵੱਡਾ ਕੋਈ ਰਿਸਕ ਨਹੀਂ ਲੈ ਸਕਦਾ। ਤੇ ਦੋਸਤੋ, ਮੈਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਤੇ ਬਹੁਤ ਸਾਰੀਆਂ ਵੀਡੀਓ ਦੇ ਨੀਚੇ ਕਮੈਂਟ ਵੀ ਦੇਖੇ ਤੇ ਲੋਕ ਐਡੇ ਪਾਗਲ ਨੇ ਨਾ, ਐਡੇ ਘਟੀਆ ਲੋਕ ਆ ਜਿਹੜੇ ਕਿ ਕਮੈਂਟ ਕਰਕੇ ਕਹਿ ਦਿੰਦੇ ਯਾਰ ਇਹ ਤਾਂ ਸਾਰੇ ਵਿਊ ਦੀ ਖਾਤਰ ਕਰਦੇ, ਇਹ ਤਾਂ ਸਾਰੇ ਪੈਸਿਆਂ ਦੀ ਖਾਤਰ ਕਰਦੇ, ਇਹਨਾਂ ਨੂੰ ਤਾਂ ਕਮਾਈ ਆਉਂਦੀ ਆ। ਮੈਂ ਸੋਚਦਾ ਯਾਰ ਮੈਨੂੰ ਕਹਿੰਦੇ ਸੀ, ਪਰ ਨਹੀਂ ਯਾਰ ਭਾਨੇ ਸਿੱਧੂ ਨੂੰ ਵੀ ਕਹੀ ਜਾਂਦੇ ਯਾਰ ਦੱਸ ਵੀ ਭਾਨੇ ਸਿੱਧੂ ਨੂੰ ਪੈਸੇ ਆਉਂਦੇ ਆ, ਉਹ ਤਾਂ ਕਰਕੇ ਹਰੇਕ ਏਜੰਟ ਨਾਲ ਪੰਗਾ ਲਈ ਜਾਂਦਾ ਹਨਾ, ਹਰੇਕ ਏਜੰਟ ਨੂੰ ਫੋਨ ਲਾ ਲੈਂਦਾ ਉਹ ਵੀ ਉਹਨੂੰ ਪੈਸੇ ਆਉਂਦੇ। ਤਾਂ ਗੱਲ ਮੈਂ ਇਹ ਕਰਨ ਜਾ ਰਿਹਾ ਵੀ ਭਾਨਾ ਸਿੱਧੂ ਕੋਟਦੰਨੇ ਦਾ ਰਹਿਣ ਵਾਲਾ ਬਾਈ ਜੀ, ਚਾਚਾ ਵਾਓ ਨਾਂ ਦਾ ਚੈਨਲ ਸੀਗਾ, ਸਿਰਾ ਲੱਗਿਆ ਪਿਆ ਸੀ ਬਾਈ ਜੀ, ਵਾਧੂ ਵਿਊ ਆਉਂਦੇ ਸੀਗੇ, ਪੰਜ ਤੋਂ ਛੇ ਲੱਖ ਰੁਪਇਆ ਆਪਦੇ ਮੂੰਹੋਂ ਕਹਿੰਦਾ ਸੀ ਬਾਈ ਜੀ ਮੈਂ ਉਹ ਬਣਾ ਲੈਂਦਾ ਸੀਗਾ। ਉਸ ਚੈਨਲ ਤੋਂ ਉਹਨੂੰ ਪੰਜ ਪੰਜ ਤੋਂ ਛੇ ਲੱਖ ਰੁਪਇਆ ਉਹਨੂੰ ਕਮਾਈ ਸੀ। ਬੰਦੇ ਨੇ ਆਪਦੀ ਮਿਹਨਤ ਕਰਕੇ, ਪਿਤਾ ਉਹਦਾ ਦਾਰੂ ਪੀਂਦਾ ਸੀਗਾ, ਯਾਨੀ ਕਿ ਥੋੜਾ ਜਿਹਾ ਆ ਰਹੀ ਸੀ ਲੱਤੋਂ, ਤੇ ਮਾਤਾ ਨੂੰ ਕੈਂਸਰ ਸੀ, ਦੋ ਕੁੜੀਆਂ ਆਪਦੀ ਕਮਾਈ ਨਾਲ ਉਹਨੇ ਵਿਆਹੀਆਂ, ਜ਼ਮੀਨ ਉਹਨੇ ਟਿੱਬੇ ਢੋ ਢੋ ਕੇ ਜ਼ਮੀਨ ਬਣਾਈ, ਉਹਨੇ ਮਿਹਨਤ ਕੀਤੀ, ਅੱਜ ਉਹ ਇਸ ਮੁਕਾਮ ਤੇ ਪਹੁੰਚਿਆ। ਬਾਈ ਜੀ ਉਹਦੀਆਂ ਵੀਡੀਓ ਚੱਲਦੀਆਂ ਵੀ ਆ, ਚੰਗਾ ਐਕਟਰ ਆ ਉਹ, ਗਾਣਿਆਂ 'ਚ ਵੀ ਜਾ ਸਕਦਾ ਉਹ, ਨਾਲੇ ਸਮੇਂ 'ਚ ਪੰਜਾਬੀ ਫਿਲਮਾਂ 'ਚ ਵੀ ਕੰਮ ਕਰ ਸਕਦਾ ਸੀ ਉਹ। ਪਰ ਉਹ ਬੰਦੇ ਨੇ ਕਿਹੜੀ ਲਾਈਨ ਚੁਣੀ? ਉਹਨੇ ਆਖਿਆ ਯਾਰ ਆਪਾਂ ਪੰਜਾਬ ਨੂੰ ਬਦਲਣਾ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਬਦਲਣਾ ਨਾ, ਐਕਟਿੰਗ ਕਰਨੀ ਛੱਡਤੀ ਤੇ ਇਸ ਲਾਈਨ 'ਚ ਤੁਰ ਪਿਆ ਕਿਉਂਕਿ ਉਹਨੂੰ ਪੰਜਾਬ ਦਾ ਫਿਕਰ ਸੀ। ਤੇ ਅੱਜ ਉਹ ਜਣੇ ਖਣੇ ਨਾਲ ਪੰਗਾ ਲੈ ਲੈਂਦਾ। ਵੱਡੇ ਵੱਡੇ ਲੋਕ ਗੱਡੀਆਂ ਤੇ ਉਹਦੇ ਕੋਲੇ ਜਾਂਦੇ ਨੇ ਤੇ ਉਹਦੇ ਅੱਗੇ ਹੱਥ ਜੋੜ ਕੇ ਖੜ ਜਾਂਦੇ ਨੇ, ਬਾਈ ਜੀ ਸਾਡਾ ਆਹ ਏਜੰਟ ਨੇ ਸਾਡਾ ਇੰਨੇ ਲੱਖ ਰੁਪਈਆ ਦੋ ਡੋਬ ਲਿਆ, ਆਹ ਏਜੰਟ ਨੇ ਸਾਡਾ ਇੰਨੇ ਲੱਖ ਰੁਪਈਆ ਡੋਬ ਲਿਆ ਤੇ ਸਾਨੂੰ ਕਢਾ ਕੇ ਦੇ। ਅਰਬਾਂ ਰੁਪਈਆ ਉਹ ਬੰਦੇ ਨੇ ਕਢਾ ਕੇ ਦਿੱਤਾ ਲੋਕਾਂ ਨੂੰ। ਪਰ ਲੋਕ ਕਮੈਂਟ 'ਚ ਜਾ ਕੇ ਇਹ ਲਿਖ ਦਿੰਦੇ ਆ ਭਾਨਾ ਸਿੱਧੂ ਵਿਊ ਵਾਸਤੇ ਕਰਦਾ ਯਾਰ ਦੱਸ, ਭਾਨਾ ਸਿੱਧੂ ਤਾਂ ਪੈਸੇ ਮਿਲਦੇ ਭਾਨੇ ਸਿੱਧੂ ਨੂੰ ਤਾਂ। ਉਹ ਤੁਹਾਡਾ ਬੇੜਾ ਬਹਿ ਜੇ ਤੁਹਾਡਾ ਦੱਸ ਵੀ ਜੇਕਰ ਉਹ ਕੋਈ ਭਲਾਈ ਦਾ ਕੰਮ ਕਰਦਾ ਤੇ ਤੁਹਾਨੂੰ ਉਹ ਵੀ ਚੁੱਭਦਾ, ਜ਼ਿਆਦਾਤਰ ਨਹੀਂ ਕੁਝ ਕੀ ਲੋਕਾਂ ਨੂੰ ਜਿਨ੍ਹਾਂ ਦੀ ਨਾ ਆਦਤ ਹੀ ਹੁੰਦੀ ਹੈ ਲਿਖਣ ਦੀ। ਅੱਜ ਉਹ ਬੰਦਾ ਇਹ ਕੰਮ ਛੱਡ ਦੇ, ਪੰਜਾਬੀ ਗਾਣਿਆਂ 'ਚ ਵਧੀਆ ਐਕਟਰ ਆ ਉਹ, ਕੰਮ ਉਹਨੂੰ ਮਿਲ ਜੂ ਆਰਾਮ ਨਾਲ, ਠੀਕ ਹੈ ਕਿ ਨਹੀਂ? ਚਾਚਾ ਵਾ ਉਹ ਚੈਨਲ ਹਜੇ ਉਹਦੇ ਕੋਲ ਹੈਗਾ, ਠੀਕ ਹੈ ਕਿ ਨਹੀਂ? ਅੱਜ ਦੀ ਡੇਟ 'ਚ ਜਿਹੜਾ ਮਰਜ਼ੀ ਚੈਨਲ ਖੋਲ ਲੈ ਸਦਾ ਬਹਾਰ ਆ। ਪਰ ਕਾਹਦੇ ਵਾਸਤੇ? ਆਪਣੇ ਪੰਜਾਬ ਦੀ ਖਾਤਰ, ਨੌਜਵਾਨ ਦੀ ਪੀੜ੍ਹੀ ਖਾਤਰ, ਲੋਕਾਂ ਦੀ ਖਾਤਰ। ਉਹ ਯਾਰ ਬਗਾਨੇ ਬੰਦੇ ਨਾਲ ਮੁਕਾ ਲੈਂਦਾ। ਆਪਾਂ ਨਹੀਂ, ਆਪਾਂ ਕਿਸੇ ਦੇ ਪਿੱਛੇ ਲੜ ਲੜਨ ਨਹੀਂ ਜਾਂਦੇ ਯਾਰ, ਆਪਾਂ ਆਪਦੇ ਸਗੇ ਭਰਾ ਦੇ ਪਿੱਛੇ ਨਹੀਂ ਖੜਦੇ। ਉਹ ਬੰਦਾ ਜਾਨ ਨਹੀਂ ਪਛਾਣ ਨਹੀਂ, ਐਵੇਂ ਹਰੇਕ ਬੰਦੇ ਨਾਲ ਉਹ ਪੰਗਾ ਲੈ ਲੈਂਦਾ। ਅੱਜ ਨਾ ਉਹ ਬੰਦਾ ਬਹੁਤ ਰਿਸਕ ਦੇ ਵਿੱਚ ਆ, ਉਹਦੀ ਜਾਨ ਬਹੁਤ ਵੱਡੇ ਰਿਸਕ ਦੇ ਵਿੱਚ ਆ ਭਾਨੇ ਸਿੱਧੂ ਦੀ, ਕਿਉਂਕਿ ਹਰੇਕ ਉਹਨੂੰ ਠੋਕਣ ਨੂੰ ਫਿਰਦਾ, ਕਿਉਂਕਿ ਹਰੇਕ ਦੀਆਂ ਅੱਖਾਂ 'ਚ ਰੜਕੀ ਜਾਂਦਾ ਉਹ, ਠੀਕ ਹੈ ਕਿ ਨਹੀਂ? ਆ ਪਿੱਛੇ ਜੇ ਰੋਡ ਆ, ਰੋਡ ਦਾ ਮਸਲਾ ਉਹਨੇ ਹੱਲ ਕਰਾਇਆ ਸੀ, ਸੁਬਾਹ ਉਹਨੇ ਵੀਡੀਓ ਪਾਈ, ਸ਼ਾਮ ਨੂੰ ਉਹ ਮਸਲਾ ਹੱਲ ਹੋ ਗਿਆ ਸੀ।
ਕਿਉਂ ਹੋ ਗਿਆ ਸੀ? ਕਿਉਂਕਿ ਬੰਦਾ ਹਿੱਕ ਟੋਕ ਕੇ ਖੜਦਾ, ਲੋਕ ਉਹਦੇ ਨਾਲ ਚੱਲਦੇ ਨੇ। ਪਰ ਕੁਝ ਕੁ ਬੰਦੇ ਜਦੋਂ ਇਹੋ ਜਿਹਾ ਕਮੈਂਟ ਕਰ ਦਿੰਦੇ ਆ ਵੀ ਇਹ ਤਾਂ ਦੱਲੇ ਨੇ, ਇਹ ਤਾਂ ਵਿਊ ਦੀ ਖਾਤਰ ਕਰਦੇ ਨੇ, ਇਹਨਾਂ ਨੂੰ ਪੈਸੇ ਬਣਦੇ ਨੇ, ਉੱਥੇ ਫਿਰ ਉਹ ਬੰਦੇ ਦੀ ਕੀਤੀ ਕਰਾਈ ਸਾਰੀ ਮਿੱਟੀ ਪੈ ਜਾਂਦੀ। ਮੈਂ ਤੇ ਇਹ ਗੱਲ ਸਮਝਾਉਣਾ ਵੀ ਚਲੋ ਅਸੀਂ ਤਾਂ ਹੈਗੇ ਹੀ ਉਹੋ ਜਿਹੇ, ਪਰ ਯਾਰ ਭਾਨਾ ਸਿੱਧੂ ਬੰਦਾ ਦਿਲ ਦਾ ਸਾਫ਼ ਆ ਤੇ ਮੇਰਾ ਵੀਰ ਜਿੰਨੀ ਸਪੋਰਟ ਹੁੰਦੀ ਹੈ ਬੰਦੇ ਦੀ ਕਰੋ, ਤੇ ਵਾਹਿਗੁਰੂ ਨੇ ਚਾਹਿਆ ਤਾਂ ਮੈਂ ਜ਼ਰੂਰ ਮਿਲਾਂਗਾ ਜੇ ਮੇਰੇ ਕਰਮਾਂ 'ਚ ਹੋਇਆ, ਤੇ ਬੰਦੇ ਦੀ ਮੈਂ ਰੱਜ ਕੇ ਸਪੋਰਟ ਕਰੂੰਗਾ, ਜਿੱਥੇ ਵੀ ਕਹੂਗਾ ਮੈਂ ਉੱਥੇ ਖੜਨ ਨੂੰ ਤਿਆਰ ਹਾਂ। ਤੇ ਬਾਕੀ ਦੋਸਤੋ ਧੰਨਵਾਦ।